ਸਰਪ੍ਰੈਸ ਕਾਮੇ ਕੀਤੀ ਹੈ ਕੀ ਮਾਮਲਾ ਅੱਜ ਮਾਨ ਜੋਗ ਐਸਐਸਪੀ ਸਾਹਿਬ ਬਰਨਾਲਾ ਸਾਡੇ ਡੀਐਸਪੀ ਡੀ ਰਜਿੰਦਰਪਾਲ ਸਿੰਘ ਇੰਚਾਰਜ ਸੀਆਈਏ ਬਲਜੀਤ ਸਿੰਘ ਇਹਨਾਂ ਵੱਲੋਂ ਇੱਕ ਜੁਆਇੰਟ ਐਕਸ਼ਨ ਕੀਤਾ ਗਿਆ ਹੈ ਸਾਡੀ ਸੀਆਈਏ ਟੀਮ ਨੇ ਇੱਕ ਰਿਕਵਰੀ ਕੀਤੀ ਹੈ ਜਿਹਦੇ ਵਿੱਚ ਇੱਕ ਜਿਹੜੇ ਟੇਲ ਦੇ ਟੈਂਕਰ ਹੁੰਦੇ ਨੇ ਜਿਹੜੇ ਟੇਲ ਦੇ ਡੀਪੂ ਤੋਂ ਪੈਟਰੋਲ ਪੰਪ ਤੱਕ ਤੇਲ ਮੁਹੱਈਆ ਕਰਾਉਂਦੇ ਕਾਬੀ ਹਜ਼ਾਰਾਂ ਲੀਟਰ ਉਹਦੇ ਵਿੱਚ ਪੈਟਰੋਲ ਤੇ ਡੀਜ਼ਲ ਹੁੰਦਾ ਹੈ ਉਹਦੀ ਇੱਕ ਸਾਨੂੰ ਸੀਕ੍ਰੇਟ ਇਨਫੋਰਮੇਸ਼ਨ ਸੀਗੀ ਕਿ ਇਹ ਬਹੁਤ ਹਾਈ ਲੈਵਲ ਦੇ ਉੱਤੇ ਚੋਰੀ ਹੁੰਦੀ ਹੈ ਤੇ ਇਹਨਾਂ ਟੈਂਕਾਂ ਵਿੱਚ ਮਿਲਾਵਟ ਕੀਤੀ ਜਾਂਦੀ ਹੈ ਇਹ ਸੀਕ੍ਰੇਟ ਇਨਫੋਰਮੇਸ਼ਨ ਦੇ ਚੱਲਦੇ 11 ਤਰੀਕ 11 9 2024 ਦਿਨੇ 12 ਵਜੇ ਅਸੀਂ ਇੱਕ ਰੇਡ ਕੀਤੀ ਜਿਹਦੇ ਵਿੱਚ ਵੈਸ਼ਨੋਟਾਬਾ ਧੋਲਾ ਜੋ ਕਿ ਸਾਡਾ ਥਾਣਾ ਰੂੜੇਕੇ ਪਿੰਦਾ ਹੈ ਉੱਥੇ ਅਸੀਂ ਇੱਕ ਟੈਂਕਰ ਰਿਕਵਰ ਕੀਤਾ ਜਿਹਦੇ ਵਿੱਚ ਅਸੀਂ ਮੌਕੇ ਤੇ ਟੈਂਕਰ ਦਾ ਡਰਾਈਵਰ ਗੋਗਾ ਸਿੰਘ ਉਹਦੇ ਨਾਲ ਕੰਡਕਟਰ ਲਖਵੀਰ ਸਿੰਘ ਮੌਕੇ ਤੇ ਉਹਨਾਂ ਨੂੰ ਅਰੈਸਟ ਕੀਤਾ ਤੇ ਮੌਕੇ ਦੇ ਉੱਤੇ ਉਹ ਤੇਲ ਕੱਢਦੇ ਪਾਏਗੇ ਉਹਨਾਂ ਵੱਲੋਂ ਇੱਕ ਉਜ਼ਾਰ ਹੈ ਜਿਹੜੀਆਂ ਟੈਂਕਰ ਦੇ ਉੱਤੇ ਖਾਸ ਕੰਪਨੀ ਵੱਲੋਂ ਸੀਲਾਂ ਲਾਈਆਂ ਗਈਆਂ ਹੁੰਦੀਆਂ ਜਿਨ੍ਹਾਂ ਨੂੰ ਰਿਵਟ ਕਹਿੰਦੇ ਆ ਉਹ ਰਿਵਟਾਂ ਉਹ ਇਹ ਜਿਹੜੇ ਦੋ ਨੇ ਇਹਨਾਂ ਨੂੰ ਇਹੋ ਜੀ ਮਹਾਰਤ ਹਾਸਲ ਸੀ ਇਹ ਰਿਵਟਾਂ ਪਟ ਕੇ ਤੇ ਉਹ ਜਿਹੜਾ ਟੈਂਕਰ ਹੈ ਉਹਦੇ ਵਿੱਚ ਤਕਰੀਬਨ 700 ਤੋਂ 800 ਲੀਟਰ ਪੈਟਰੋਲ ਦੀ ਚੋਰੀ ਕਰਦੇ ਸੀ ਤੇ ਉਹਦੀ ਏਵਜ਼ ਦੇ ਵਿੱਚ ਤੇਲ ਪੂਰਾ ਕਰਨ ਲਈ ਟੈਂਕਰ ਦੇ ਵਿੱਚ ਤਾਂ ਕਿ ਜਿਹੜਾ ਮਾਲਕ ਹੈ ਪੰਪ ਦਾ ਜਦੋਂ ਤੇਲ ਪਹੁੰਚਣਾ ਉਹਨੇ ਮੈਜ਼ਰਮੈਂਟ ਕਰਨੀ ਹੈ ਉਹਨੂੰ ਸ਼ੱਕ ਨਾ ਹੋਵੇ ਉਹਦੀ ਏਵਜ਼ ਦੇ ਵਿੱਚ ਇੱਕ ਇਥੈਨੋਲ ਪਦਾਰਥ ਹੁੰਦਾ ਉਹਨੂੰ ਭਰ ਦਿੰਦੇ ਸੀ ਕਿਉਂਕਿ ਦੋਨਾਂ ਦੀ ਜਿਹੜੀ ਮਾਰਕੀਟ ਵੈਲਿਊ ਦਾ ਕਿਉਂਕਿ ਰੇਟ ਦਾ ਫਰਕ ਹੈ ਤੇ ਇਹ ਜਿਹੜੀ ਦੋ ਤਰੀਕੇ ਨਾਲ ਕਰਦੇ ਸੀ ਇੱਕ ਤਾਂ ਚੋਰੀ ਕਰਦੇ ਸੀ ਇੰਨਾ ਹਾਈ ਬਹੁਤ ਹਾਈ ਲੈਵਲ ਦੀ ਵੱਡੀ ਮਾਤਰਾ ਦੇ ਵਿੱਚ ਤੇ ਦੂਸਰਾ ਮਲਾਵਟ ਕਿਉਂਕਿ ਤੇਲ ਦੀ ਵੀ ਜਿਹੜੀ ਕੁਆਲਟੀ ਹੈ ਉਹ ਉਹਦੇ ਨਾਲ ਉਹ ਵੀ ਡਿਸਇੰਟੀਗੇਰੇਟ ਹੁੰਦੀ ਹੈ ਕਿੰਨੇ ਟਾਈਮ ਤੋਂ ਕਰਦੇ ਆ ਰਹੇ ਸੀ ਇਹ ਸਾਨੂੰ ਕਿਉਂਕਿ ਇਨਫੋਰਮੇਸ਼ਨ ਆਈ ਸੀ ਕਿਉਂਕਿ ਇਹ ਪਹਿਲਾਂ ਵੀ ਇਹ ਕਰਦੇ ਆ ਤੇ ਕਿੰਨੀ ਵਾਰੀ ਕੀਤਾ ਇਹ ਅਸੀਂ ਅਜੇ ਜਾਂਚ ਦਾ ਹਿੱਸਾ ਅਸੀਂ ਪੁੱਛ ਕੇ ਚੱਲ ਰਹੀ ਹੈ ਪਰ ਇਹਨਾਂ ਦੇ ਜਿਹੜੇ ਇਹਨਾਂ ਦੀ ਸਟੇਟਮੈਂਟ ਬਿਆਨ ਦੇ ਆਧਾਰ ਤੇ ਅਸੀਂ ਦੋ ਬੰਦੇ ਹੋਰ ਨਾਮਜ਼ਦ ਕੀਤੇ ਆ ਸੁਖਵੀਰ ਸਿੰਘ ਤੇ ਸੰਦੀਪ ਸਿੰਘ ਹੈ ਤੇ ਇਹ ਚਾਰ ਬੰਦੇ ਐਸ ਵੇਲੇ ਸਾਡੇ ਕੋਲ ਅਰੈਸਟਡ ਹੈ ਜੋ ਕਿ ਐਸ ਵੇਲੇ ਅਸੀਂ ਰਿਮਾਂਡ ਤੇ ਪੁਛਗੀ ਜਾਰੀ ਹੈ ਇਹਦੇ ਵਿੱਚ ਹੀ ਅਸੀਂ ਇਹ ਚੀਜ਼ ਇਹਦੇ ਅਗੇਂਸਟ ਮਕਦਮਾ ਨੰਬਰ 66 119 2024 ਦੀਨ ਧਾਰਾ 306 318 ਜਰਬ 4 317 ਜਰਬ 2 61 ਜਰਬ 2 ਬੀ ਐਨ ਐਸ ਤੇ 7 ਐਸੈਂਸ਼ੀਅਲ ਕਮੋਡਿਟੀ ਐਕਟ ਥਾਣਾ ਰੂੜੀ ਕੇ ਪਰਚਾ ਦਰਜ ਕਰਕੇ ਅਸੀਂ ਇਹ ਬੰਦਿਆਂ ਨੂੰ ਅਰੈਸਟ ਕੀਤਾ ਤੇ ਹੋਰ ਵੀ ਤਫਤੀਸ਼ ਜਾਰੀ ਹੈ ਕੱਢ ਕੇ ਵੇਚਦੇ ਕਿੱਥੇ ਸੀ ਜੀ ਇਹ ਤਫਤੀਸ਼ ਅਜੇ ਚੱਲ ਰਹੀ ਹੈ ਤੇ ਪਹਿਲਾਂ ਕੋਈ ਪਰਚੇ ਸਰ ਹਾਂ ਇਹਦੇ ਵਿੱਚ ਜਿਹੜਾ ਆਪਣੇ ਕੋ ਸੁਖਵੀਰ ਸਿੰਘ ਹੈ ਜਿਹੜਾ ਨਾਮਜ਼ਦ ਹੈ ਜਿਹਦੀ ਅਰੈਸਟ ਹੋ ਚੁੱਕੀ ਆ ਉਹਦੇ ਤੇ ਆਲਰੇਡੀ ਤਿੰਨ ਪਰਚੇ ਹੈਗੇ ਨੇ ਇਹ ਇੱਕ ਤਾਂ ਆਰਪੀਐਫ ਥਾਣਾ ਬਠਿੰਡਾ ਦੋ ਪਰਚੇ ਨੇ ਤੇ ਇੱਕ ਸੰਗਤ ਹੈ ਬਠਿੰਡਾ ਇਹ ਕੋ ਤਿੰਨ ਪਰਚੇ ਤੇ ਆਲਰੇਡੀ ਸਰ ਜਿਹੜੇ ਡਿੱਪੂ ਦਾ ਤੇਲ ਆਉਂਦੇ ਵਿਚਾਰਿਆ ਸੀ ਟੱਕਰ ਇਹ ਹਿੰਦੁਸਤਾਨ ਪੈਟਰੋਲੀਅਮ ਦਾ ਡਿੱਪੂ ਬਠਿੰਡੇ ਦਾ ਤੇ ਉਹ ਮੁੱਲਾਂਪੁਰ ਜਾ ਰਿਹਾ ਸੀ ਸਰ ਜਿਹੜੇ ਪਰਚੇ ਦਰਜ ਆ ਉਹ ਕਿਹੜੀ ਕਿਹੜੀ ਦਰਜਾ ਪਹਿਲੇ ਹਾਂ ਉਹ ਜਿਹੜੇ ਜਿੱਦਾਂ ਜਿਹੜੇ ਤਾਂ ਆਰਪੀਐਫ ਦੇ ਨੇ ਰੇਲਵੇ ਤਾਂ ਥਾਣੇ ਦੇ ਪਰਚੇ ਹੈਗੇ ਆ ਇਹ ਇਹਨਾਂ ਦਾ 3146 ਰੇਲਵੇ ਪ੍ਰਾਪਰਟੀ ਐਕਟ ਦੇ ਪਰਚੇ ਹੈ ਤੇ ਜਿਹੜਾ ਤਾਂ ਸੰਗਤ ਬਠਿੰਡੇ ਦਾ ਹੈਗਾ 336 379 411 ਆਈਪੀਸੀ ਦੇ ਪਰਚਾ ਤੀਸਰਾ ਪਰਚਾ ਰਿਮਾਂਡ ਵਗੈਰਾ ਜੀ ਹਾਂ ਜੀ ਰਿਮਾਂਡ ਸਰ ਰਿਮਾਂਡ ਇਹਨਾਂ ਦੀ 4 ਦਿਨ ਦੀ ਅਸੀਂ ਲਈ ਹੈ ਤੁਹ ਪੁੱਛੀ ਜਾ ਰਹੀ ਲੱਗਦਾ ਯਾਰ ਅੱਗੇ ਵੀ ਕਲਾਸੇ ਹੋਣਗੇ ਜੀ ਹਾਂਜੀ ਹਾਂਜੀ ਕਲਾਸੇ ਹੋਣ ਦੀ ਹੈਗੀ ਹੈ ਕਾਫੀ ਸੰਭਾਵਨਾ ਹੈਗੀ ਗੱਡੀ ਵਾਲੇ ਤਾਂ ਨਹੀਂ ਫੁੱਟਬਾਲ ਮੈਚ ਸਰ ਜਿਹੜੇ ਉਹ ਅਸੀਂ ਦੇਖ ਰਹੇ ਆ ਵੀ ਗੱਡੀ ਵਾਲੇ ਤੇ ਕੀ ਉਹਦੀ ਜਾਣਕਾਰੀ ਚ ਹੈਗਾ ਵੀ ਇਹ ਕਰਦੇ ਨੇ ਖਾਸ ਕਰਕੇ ਕਈ ਵਾਰੀ ਤਾਂ ਗੱਡੀ ਵਾਲੇ ਅੱਗੇ ਇਹਨਾਂ ਨੂੰ ਸਬਲੈਕਟ ਕਰ ਦਿੰਦੇ ਆ ਉਹ ਸਾਰਾ ਦੇਖਾਂਗੇ ਜੀ